ਸ਼੍ਰੋਮਣੀ ਅਕਾਲੀ ਦਲ ਦੇ ਵਾਰਡ ਨੰਬਰ 42 ਤੋਂ ਉਮੀਦਵਾਰ ਭਿੰਦਰ ਸਿੰਘ ਜੀ ਬਿੱਟੂ ਕੇਵਲ ਵਾਲੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਰ, ਵਾਰਡ ਨੰਬਰ 42 ਤੋਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਬਣਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਜੀ ਵਾਰਡ ਵਾਸੀਆਂ ਨੂੰ?
ਪਹਿਲੇ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਮੈਂ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਕਿ ਅਕਾਲੀ ਦਲ ਜੋ ਹੈ ਬਹੁਤ ਹੀ ਮਜ਼ਬੂਤ ਹੋ ਕੇ ਪਾਰਟੀ ਉੱਭਰੇ। ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ ਅਕਾਲੀ। ਅਕਾਲੀ ਦਲ ਸ਼ੁਰੂ ਤੋਂ 100 ਸਾਲ ਤੋਂ ਪੁਰਾਣੀ ਪਾਰਟੀ ਹੈ, ਜਿਹੜੀ ਪੰਜਾਬ ਦੇ ਹਿੱਤਾਂ ਲਈ ਲੜਦੀ ਰਹੀ ਹੈ। ਸੈਂਟਰ ਰਿਲੇਟਡ ਜਿੰਨੀਆਂ ਵੀ ਪਾਰਟੀਆਂ ਨੇ, ਉਹਨਾਂ ਨੇ ਪੰਜਾਬ ਲਈ ਕੁਝ ਨਹੀਂ ਸੋਚਣਾ। ਉਹਨਾਂ ਨੇ ਜੋ ਵੀ ਕੰਮ ਕਰਨੇ, ਪੰਜਾਬ ਦੇ ਪੈਸੇ, ਫੰਡ ਜੋ ਹੈ ਬਾਹਰਲੀਆਂ ਸਟੇਟਾਂ 'ਚ ਖਰਚ ਕਰਨੇ ਆ। ਜਿਹੜੀ ਪੰਜਾਬ ਦੀ ਪਾਰਟੀ, ਉਹ ਪੰਜਾਬੀਆਂ ਲਈ ਤੇ ਪੰਜਾਬ ਲਈ ਸੋਚੇਗੀ, ਪੰਜਾਬ ਦੇ ਅਣਮੁੱਲੇ ਜਿਹੜੇ ਆ ਰਿਸੋਰਸ ਆ, ਉਹਨਾਂ ਨੂੰ ਬਚਾਏਗੀ, ਉਹਨਾਂ ਨੂੰ ਸੇਵ ਕਰੇਗੀ। ਦੂਜੀ ਗੱਲ ਇਹ, ਲੋਕਾਂ ਦੇ ਵਿੱਚ ਇਹ ਚੱਲਦਾ ਜੀ ਪਿੱਛੇ ਆਮ ਆਦਮੀ ਪਾਰਟੀ ਸਰਕਾਰ ਹੈ ਜਾਂ ਕਾਂਗਰਸ ਦੀ ਸਰਕਾਰ ਆ, ਉਹਨਾਂ ਦੇ ਇਹ ਕੌਂਸਲਰ ਬਣਾਉਣੇ, ਜਿਹਦੀ ਸਰਕਾਰ ਹੋਵੇ ਤੇ ਜ਼ਿਆਦਾ ਕੰਮ ਹੋਣਗੇ, ਦੂਜਿਆਂ ਦੇ ਕੰਮ ਨਹੀਂ ਹੋਣੇ। ਨਹੀਂ, ਇਹ ਬਿਲਕੁਲ ਗਲਤ ਆ। ਜਦ ਕਿ ਜਿਹਦੀਆਂ ਸਰਕਾਰਾਂ ਹੁੰਦੀਆਂ, ਉਹ ਕੌਂਸਲਰ ਤੇ ਐਮਐਲਏ ਜਦੋਂ ਇੱਕੋ ਪਾਰਟੀ ਦੇ ਬਣ ਜਾਂਦੇ ਨੇ, ਉਹ ਰਲ ਕੇ ਆਪ ਹੀ ਸਾਰੇ ਫੰਡ ਖਾ ਜਾਂਦੇ ਨੇ, ਪਬਲਿਕ ਤੱਕ ਪਹੁੰਚਣ ਨਹੀਂ ਦਿੰਦੇ। ਅਗਰ ਜੇ ਤੁਸੀਂ ਵਿਰੋਧੀ ਧਿਰ ਦੇ ਕੌਂਸਲਰ ਬਣਾਓਗੇ ਥੱਲੇ ਕਾਰਪੋਰੇਸ਼ਨ 'ਚ, ਜਿਹੜੇ ਸ਼ਹਿਰਾਂ ਦੇ ਵਿਕਾਸ ਦੇ ਕੰਮ ਆ, ਫੰਡ ਆਉਂਦੇ ਨੇ ਵਾਰਡਾਂ ਦੇ ਵਿੱਚ ਲੱਗਣ ਦੇ ਲਈ, ਉਹ ਤੁਹਾਡਾ ਕੌਂਸਲਰ ਜਿਹੜਾ ਵਾ ਐਮਐਲਏ ਦੇ ਖਿਲਾਫ ਹੋ ਕੇ ਉਹਦਾ ਬੋਲ ਕੇ ਵੀ ਲਿਆਏਗਾ, ਜੇ ਐਮਐਲਏ ਘੁੱਟਣ ਦੀ ਕੋਸ਼ਿਸ਼ ਕਰੇਗਾ ਤੇ ਉਹ ਤੁਹਾਡੇ ਸਾਹਮਣੇ ਟਰਾਂਸਪੇਰੈਂਸੀ ਰਹੇਗੀ ਪੂਰੀ ਕਿ ਕਿੰਨਾ ਫੰਡ ਆਇਆ, ਕਿਹੜੀ ਵਾਰਡ ਨੂੰ ਦਿੱਤਾ ਕਿ ਨਹੀਂ ਦਿੱਤਾ। ਕਿ ਜੇ ਤੁਸੀਂ ਉਸੇ ਪਾਰਟੀ ਨਾਲ ਰਿਲੇਟਡ ਕੌਂਸਲਰ ਬਣਾ ਦਿੰਦੇ ਹੋ, ਉਹ ਕਦੇ ਵੀ ਆਪਣੇ ਐਮਐਲਏ ਦੇ ਖਿਲਾਫ ਆਵਾਜ਼ ਨਹੀਂ ਉਠਾਏਗਾ, ਨਾ ਉਹਦੇ ਖਿਲਾਫ ਬੋਲੇਗਾ, ਤਾਂ ਕਿ ਉਹਨੂੰ ਅਗਲੀ ਟਿਕਟ ਦੀ ਚਿੰਤਾ ਨਹੀਂ ਕਿ ਅਗਲੀ ਵਾਰੀ ਮੈਨੂੰ ਟਿਕਟ ਮਿਲਣੀ ਹੈ ਜਾਂ ਨਹੀਂ ਮਿਲਣੀ। ਇਸ ਲਈ ਜੇ ਤੁਸੀਂ ਵਿਰੋਧੀ ਧਿਰ ਦਾ ਬਣਾਇਆ ਹੋਏਗਾ, ਉਹਨੂੰ ਇਹ ਹੋਏਗਾ ਕਿ ਮੇਰੀ ਪਾਰਟੀ ਅਕਾਲੀ ਦਲ ਹੈ ਜਾਂ ਦੂਸਰੀ ਪਾਰਟੀ ਹੈ, ਹਨਾ, ਸੱਤਾ ਵਾਲੀ ਪਾਰਟੀ ਨਹੀਂ ਹੈ। ਉਹਨੇ ਆਪਣੇ ਇਲਾਕੇ 'ਚ ਮਜ਼ਬੂਤ ਕਰਨ ਲਈ ਆਪਣੀ ਪਾਰਟੀ ਨੂੰ ਵੱਧ ਤੋਂ ਵੱਧ ਫੰਡ ਲਿਆ ਕੇ ਆਪਣੇ ਇਲਾਕੇ ਦਾ ਵਿਕਾਸ ਕਰਨਾ। ਇਸ ਲਈ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਅਕਾਲੀ ਦਲ ਨੂੰ ਮਜ਼ਬੂਤ ਕਰੋ ਔਰ ਅਕਾਲੀ ਦਲ ਨੂੰ, ਪੰਜਾਬ ਦੀ ਪਾਰਟੀ ਨੂੰ ਇੰਨਾ ਕੁ ਮਜ਼ਬੂਤ ਕਰੋ ਕਿ ਦਿੱਲੀ ਦੀਆਂ ਪਾਰਟੀਆਂ, ਬਾਹਰ ਦੀਆਂ ਪਾਰਟੀਆਂ ਆ ਕੇ ਪੰਜਾਬ ਦੀ ਲੁੱਟ ਖਸੁੱਟ ਨਾ ਕਰ ਸਕਣ।
ਬਿੱਟੂ ਜੀ, ਇੱਕ ਮੈਂ ਗੱਲ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤੁਹਾਡੇ ਤੇ ਜ਼ਿੰਮੇਵਾਰੀ ਤੁਹਾਨੂੰ ਮਿਲ ਜਾਂਦੀ ਹੈ, ਵਾਰਡ ਵਾਸੀ ਹੈ ਜੇ ਜ਼ਿੰਮੇਵਾਰੀ ਦਿੰਦੇ ਨੇ, ਜੇ ਤੁਸੀਂ ਕੌਂਸਲਰ ਬਣਦੇ ਆ, ਤੁਹਾਡੀ ਸੋਚ ਕੀ ਹੈ, ਕੀ ਵਾਰਡ ਵਾਸਤੇ ਕੀ ਕਰ ਸਕਦੇ ਜੀ?
ਦੇਖੋ ਜੀ, ਕੌਂਸਲਰ ਜਿਹੜਾ ਹੈ ਉਹ ਆਪਣੇ ਵਾਰਡ ਵਾਸੀਆਂ ਦਾ ਇੱਕ ਸਰਵੈਂਟ ਹੁੰਦਾ, ਇੱਕ ਨੌਕਰ ਹੁੰਦਾ। ਸੀਵਰੇਜ ਦੇ ਕੰਮ, ਲਾਈਟਾਂ ਦੇ ਕੰਮ, ਗਲੀਆਂ ਦੇ ਕੰਮ, ਛੋਟੇ ਛੋਟੇ ਪੇਪਰਾਂ ਦੇ ਉੱਤੇ ਸਾਈਨ ਕਰਨੇ ਹੁੰਦੇ ਕੌਂਸਲਰ ਨੇ, ਸਾਈਨਿੰਗ ਅਥਾਰਟੀ ਹੁੰਦੀ ਆ। ਇੱਕ ਕੌਂਸਲਰ ਦੇ ਘਰ ਜਦੋਂ ਬੰਦਾ ਜਾਂਦਾ, ਵੱਡਿਆਂ ਮਹਿਲਾਂ 'ਚ ਜਾਣ ਲੱਗਿਆ ਆਮ ਆਦਮੀ ਵੈਸੇ ਡਰ ਜਾਂਦਾ। ਅਮੀਰ ਆਪਣੇ ਬੂਹਿਆਂ ਤੇ ਨਹੀਂ ਚੜ੍ਹਨ ਦਿੰਦੇ, ਐਡੇ ਐਡੇ ਕੁੱਤੇ ਰੱਖੇ ਹੁੰਦੇ ਉਹਨਾਂ ਨੇ, ਠੀਕ ਹੈ। ਕੌਂਸਲਰ ਦੇ ਘਰ ਜਿਹੜਾ ਮਰਜ਼ੀ ਆ ਕੇ ਬੂਹਾ ਖੜਕਾ ਸਕੇ। ਜਿੱਦਾਂ ਕਿ ਮੇਰਾ ਕੇਬਲ ਦਾ ਕੰਮ ਆ, ਮੇਰੇ ਹਮੇਸ਼ਾ ਆਫਿਸ ਖੁੱਲ੍ਹਾ ਰਹਿੰਦਾ, ਜਿੰਨੇ ਵੀ ਮੇਰੇ ਕਸਟਮਰ ਨੇ ਜਾਂ ਦੂਜੇ ਲੋਕ ਨੇ, ਮੇਰਾ ਪਬਲਿਕ ਰਿਲੇਸ਼ਨ ਬਹੁਤ ਵਧੀਆ। ਆਮ ਆਉਂਦੇ ਨੇ, ਰਾਤ ਨੂੰ ਅੱਧੀ ਰਾਤ ਵੀ ਬੂਹਾ ਖੜਕਾ ਦਿੰਦੇ ਨੇ। ਕੌਂਸਲਰ ਵੀ ਇਦਾਂ ਦਾ ਚਾਹੀਦਾ ਕਿ ਅੱਧੀ ਰਾਤ ਵੀ ਕੋਈ ਬੂਹਾ ਖੜਕਾਵੇ ਤੇ ਕੀ ਹੁੰਦਾ, ਇੱਕ ਸਾਈਨ ਕਰਾਣੇ ਦਾ ਇੱਕ ਸਾਈਨਿੰਗ ਅਥਾਰਟੀ ਆ। ਸਰਕਾਰੀ ਕੰਮਾਂ ਲਈ ਕਿਤੇ ਵੀ ਜਾਣਾ, ਇੱਕ ਕੌਂਸਲਰ ਦੀ ਸਾਈਨਿੰਗ ਅਥਾਰਟੀ ਹੁੰਦੀ, ਉਹਦੇ ਲਈ ਲੋਕਾਂ ਦੇ ਚੱਕਰ ਕਢਾ ਕਢਾ ਕੇ ਉਹਨਾਂ ਨੂੰ ਖਪਾ ਦਿੰਦੇ ਨੇ। ਮੈਂ ਸਾਰੀਆਂ ਜ਼ਿੰਮੇਵਾਰੀਆਂ ਤਹਿ ਦਿਲੋਂ ਨਿਭਾਵਾਂਗਾ, ਮੇਰੇ ਘਰੋਂ ਕਿਸੇ ਨੂੰ ਫੇਰਾ ਨਹੀਂ ਪਏਗਾ, ਠੀਕ ਹੈ। ਵੈਸੇ ਵੀ ਮੈਂ 24 ਘੰਟੇ ਆਪਣੇ ਬਾਜ਼ਾਰ 'ਚ ਆਪਣੇ ਦਫ਼ਤਰ ਹੀ ਰਹਿਣਾ, ਲੋਕਲ ਰਹਿਣਾ, ਇੱਥੇ ਮੇਰਾ ਆਫਿਸ ਖੁੱਲ੍ਹਾ ਹੀ ਰਹਿਣਾ। ਲੋਕਾਂ ਦੇ ਇਲੈਕਸ਼ਨਾਂ ਦਿਨਾਂ 'ਚ ਆਫਿਸ ਖੁੱਲ੍ਹਦੇ ਨੇ, ਮੁੜ ਕੇ ਵੱਡੀਆਂ ਵੱਡੀਆਂ ਕੋਠੀਆਂ ਦੇ ਵੱਡੇ ਵੱਡੇ ਆਫਿਸਾਂ 'ਚ ਕਿਤੇ ਕਾਰੋਬਾਰ ਕਿਤੇ ਨੇ, ਦਫ਼ਤਰ ਕਿਤੇ ਨੇ, ਘਰ ਕਿਤੇ ਨੇ, ਉਹ ਮੁੜ ਕੇ ਲੱਭਦੇ ਨਹੀਂ। ਇਸ ਲਈ ਮੈਂ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਜੇ ਕੰਮ ਕਰਾਉਣੇ ਆ, ਜਿਹੜੇ ਵੀ ਤੁਹਾਨੂੰ ਲੋੜ ਹੋਏਗੀ, ਹੋਮ ਸਰਵਿਸ ਤੱਕ, ਕੇਬਲ ਦਾ ਕੰਮ ਆ ਹੋਮ ਸਰਵਿਸ, ਤੇ ਭੁਪਿੰਦਰ ਸਿੰਘ ਬਿੱਟੂ ਵੱਲੋਂ ਇਦਾਂ ਹੀ ਤੁਹਾਨੂੰ ਹੋਮ ਸਰਵਿਸ ਦਿੱਤੀ ਜਾਏਗੀ। ਹਰ ਨਿੱਕੇ ਤੋਂ ਨਿੱਕੇ ਕੰਮ ਦੇ ਵਿੱਚ ਫੋਨ ਕਰਕੇ ਬੁਲਾਓਗੇ, ਮੈਂ ਜਾਂ ਮੇਰਾ ਕੋਈ ਵੀ ਨੁਮਾਇੰਦਾ ਤੁਹਾਡੇ ਘਰ ਜ਼ਰੂਰ ਪਹੁੰਚੇਗਾ। ਜਦ ਕਿ ਸਰਕਾਰ ਨੇ ਹੋਮ ਸਰਵਿਸ ਕਹੀ, ਉਹ ਤੇ ਦੇ ਨਹੀਂ ਸਕੀ, ਭੁਪਿੰਦਰ ਸਿੰਘ ਬਿੱਟੂ ਆਪਣੀ ਵਾਰਡ ਨੰਬਰ 42 ਦੇ ਵਿੱਚ ਹੋਮ ਸਰਵਿਸ ਸਭ ਨੂੰ ਦੇਗਾ।
ਇਹ ਜੀ ਭੁਪਿੰਦਰ ਸਿੰਘ ਜੀ ਬਿੱਟੂ, ਜਿਹੜੇ ਵਾਰਡ ਨੰਬਰ 42 ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ, ਉਹਨਾਂ ਨੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਹੈ, ਜੇ ਇਹਨਾਂ ਨੂੰ ਮੌਕਾ ਵਾਰਡ ਵਾਸੀ ਦੇਣਗੇ ਤੇ ਇਹ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੋਣਗੇ। ਧੰਨਵਾਦ।